ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Sandeep Singh Classes ਦੇ ਵਿੱਚ। ਅ, ਸਭ ਤੋਂ ਪਹਿਲਾਂ ਤਾਂ Sandeep Singh Classes channel ਵੱਲੋਂ ਸਾਰਿਆਂ ਨੂੰ ਜਿਹੜੀ ਹੈ ਹੋਲੀ ਦੀਆਂ ਬਹੁਤ ਬਹੁਤ ਜਿਹੜੀਆਂ ਮੁਬਾਰਕਾਂ। ਅ, ਅੱਜ ਦੀ ਇਸ ਵੀਡੀਓ ਦੇ ਵਿੱਚ ਅ, ਦੋ ਚੀਜ਼ਾਂ ਆ। ਇੱਕ ਤਾਂ ਆਪਾਂ ਜਿਹੜਾ ਟੌਪਿਕ ਜਿਹੜਾ ਉਹ ਕਰਾਂਗੇ ਔਰ ਦੂਸਰਾ ਇਹ ਹੈ ਕਿ ਜਿਵੇਂ ਕਿ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਕਿ ਅੱਜ ਜਿਵੇਂ ਹੋਲੀ ਦਾ ਜਿਹੜਾ ਹੈ ਉਤਸਵ ਆ, ਤਾਂ ਉਹਦੇ ਉੱਤੇ ਜਿਹੜਾ ਆ ਖਾਸ ਜਿਹੜਾ ਆ ਵੀਹ ਪਰਸੈਂਟ ਜਿਹੜਾ ਆ ਆਫ ਜਿਹੜਾ ਆ ਉਹ ਕੀਤਾ ਗਿਆ ਆ। ਅ, ਤੁਸੀਂ ਹੇਠ ਲਿਖੇ ਨੰਬਰਾਂ ਦੇ ਉੱਤੇ ਜਿਹੜਾ ਆ ਉਹ ਕੰਟੈਕਟ ਜਿਹੜਾ ਉਹ ਕਰ ਸਕਦੇ ਆ, ਜਿਹਦੇ ਵਿੱਚ ਤੁਹਾਨੂੰ ਜਿੰਨੀ ਫੀਸ ਹੈ ਉਹਦਾ ਜਿਹੜਾ ਆ ਵੀਹ ਪਰਸੈਂਟ ਜਿਹੜਾ ਆ ਉਹ ਆਫ ਜਿਹੜਾ ਉਹ ਮਿਲੇਗਾ। ਬਾਕੀ ਫੋਨ ਤੇ ਗੱਲ ਕਰਕੇ ਤੁਸੀਂ ਕੋਈ ਵੀ ਇਨਫੋਰਮੇਸ਼ਨ ਜਿਹੜੀ ਆ ਉਹ ਪ੍ਰੋਪਰ ਜਿਹੜੀ ਆ ਉਹ ਲੈ ਸਕਦੇ ਆ, ਠੀਕ ਹੈ। ਔਰ ਦੂਜੀ ਗੱਲ ਇਹ ਹੈ ਕਿ ਅਸੀਂ ਜੋ ਟੌਪਿਕ ਆਲਰੇਡੀ ਸਾਡੇ ਜਿਹੜਾ ਚੱਲ ਰਿਹਾ ਹੈ ਟੌਪਿਕ ਗੁਰਮਤਿ ਕਾਵਿ ਵਾਲਾ ਟੌਪਿਕ ਚੱਲ ਰਿਹਾ ਹੈ, ਜਿਹਦੇ ਵਿੱਚ ਅਸੀਂ ਗੁਰੂ ਅਰਜਨ ਦੇਵ ਜੀ ਵਾਲਾ ਟੌਪਿਕ ਕਰ ਰਹੇ ਹਾਂ। ਸੋ ਉਹਦੇ ਵਿੱਚ ਅਸੀਂ ਕਾਫੀ ਪੋਰਸ਼ਨ ਜਿਹੜਾ ਕਰ ਚੁੱਕੇ ਹਾਂ। ਸੋ ਉਹਨਾਂ ਦਾ ਜਿਹੜਾ ਅ, ਇੱਕ ਦੂਸਰਾ ਹਿੱਸਾ ਆ, ਜਿਹਦੇ ਵਿੱਚ ਛੋਟੀ ਪੌੜੀਆਂ, ਅ, ਛੋਟੀ ਬਾਣੀਆਂ ਜਿਹੜੀਆਂ ਉਹਨਾਂ ਦੀਆਂ ਹੈਗੀਆਂ ਆ, ਠੀਕ ਹੈ, ਉਹਦੇ ਬਾਰੇ ਆਪਾਂ ਜਿਹੜਾ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਬਾਕੀ ਇੱਕ ਤਰ੍ਹਾਂ ਦੀ ਡੈਮੋ ਕਲਾਸ ਵੀ ਅਗਰ ਕੋਈ ਅ, ਜਿਹੜਾ ਆ ਅ, ਦੇਖਣਾ ਚਾਹੁੰਦਾ ਹੈ ਕਿ ਕਲਾਸ ਕਿੱਦਾਂ ਦੀ ਹੁੰਦੀ ਹੈ, ਤਾਂ ਉਹ ਇਸ ਦੇ ਵੀਡੀਓ ਦੇ ਵਿੱਚ ਜਿਹੜਾ ਹੈ ਉਹ ਦੇਖ ਸਕਦਾ ਹੈ, ਠੀਕ ਹੈ ਜੀ। ਸੋ ਆਪਾਂ ਅ, ਬਿਨਾਂ ਰੁਕੇ ਜਿਹੜਾ ਆ ਆਪਾਂ ਕਲਾਸ ਦੀ ਜਿਹੜੀ ਹੈ ਸ਼ੁਰੂਆਤ ਕਰਦੇ ਹਾਂ। ਜੋ ਇਸ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਜਿਹੜੀ ਜਾਣਕਾਰੀ ਹੈ ਉਸ ਬਾਰੇ ਇਨਫੋਰਮੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ, ਠੀਕ ਹੈ ਜੀ। ਸੋ ਆਪਾਂ ਸਿੱਧਾ ਜਿਹੜਾ ਹੈ ਟੌਪਿਕ ਵੱਲ ਚੱਲਦੇ ਹਾਂ। ਸੋ ਇਹਦੇ ਵਿੱਚ ਆਪਾਂ ਅ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਅਸੀਂ ਇੱਥੇ ਜਿਹੜਾ ਟੌਪਿਕ ਅਸੀਂ ਜਿਹੜਾ ਕਰ ਰਹੇ ਹਾਂ, ਠੀਕ ਹੈ, ਉਹ ਅਸੀਂ ਗੁਰੂ ਅਰਜਨ ਦੇਵ ਜੀ ਦਾ ਕਰ ਰਹੇ ਹਾਂ, ਠੀਕ ਹੈ। ਗੁਰੂ ਅਰਜਨ ਦੇਵ ਜੀ ਦਾ ਜਿਹੜਾ ਆ ਟੌਪਿਕ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਉਹਨਾਂ ਦੀਆਂ ਵੱਡੀਆਂ ਬਾਣੀਆਂ ਜੋ ਹੈ, ਠੀਕ ਹੈ, ਵੱਡੀਆਂ ਬਾਣੀਆਂ ਜਿਹਦੇ ਵਿੱਚ ਸੁਖਮਨੀ ਸਾਹਿਬ ਆਉਂਦਾ ਆ, ਠੀਕ ਹੈ। ਸੋ ਬਾਕੀ ਅ, ਜਿਹੜੀਆਂ ਇਹਨਾਂ ਦੀਆਂ ਛੋਟੀਆਂ ਬਾਣੀਆਂ ਆ, ਠੀਕ ਹੈ, ਛੋਟੀਆਂ ਬਾਣੀਆਂ ਦੇ ਬਾਰੇ ਆਪਾਂ ਜਿਹੜਾ ਆ ਵਿਸਥਾਰ ਨਾਲ ਗੱਲ ਕਰਾਂਗੇ, ਠੀਕ ਹੈ। ਛੋਟੀਆਂ ਬਾਣੀਆਂ ਦੇ ਵਿੱਚ ਅਗਰ ਮੈਂ ਐਗਜ਼ਾਮਪਲ ਦੱਸਾਂ ਤਾਂ ਜਿਵੇਂ ਇਹਦੇ ਵਿੱਚ ਦਿਨ ਰੈਣ, ਠੀਕ ਹੈ, ਬਾਣੀ ਆਉਂਦੀ ਹੈ, ਇਸ ਦੇ ਵਿੱਚ ਪਹਿਰੇ ਆਉਂਦੇ ਆ, ਇਹਦੇ ਵਿੱਚ ਬਿਰਹੜਾ, ਗੁਣਵੰਤੀ, ਠੀਕ ਹੈ, ਇੱਦਾਂ ਦੇ ਜਿਹੜੇ ਹੈ ਅ, ਇੱਥੇ ਜਿਹੜੇ ਟੌਪਿਕ ਆਉਂਦੇ ਆ ਛੋਟੀ ਬਾਣੀਆਂ ਦੇ ਵਿੱਚ, ਠੀਕ ਹੈ। ਸੋ ਇਹਨਾਂ ਨੂੰ ਆਪਾਂ ਜਿਹੜਾ ਆ ਵਿਸਤਾਰ ਦੇ ਨਾਲ ਇਹਦੇ ਵਿੱਚ ਆਪਾਂ ਗੱਲ ਕਰਾਂਗੇ, ਠੀਕ ਹੈ। ਸੋ ਆਪਾਂ ਬਿਨਾਂ ਰੁਕੇ ਜਿਹੜਾ ਆ ਸ਼ੁਰੂ ਕਰਦੇ ਹਾਂ ਛੋਟੀਆਂ ਬਾਣੀਆਂ।
ਸੋ ਛੋਟੀ ਬਾਣੀ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਆਉਂਦਾ ਆ, ਜਿਵੇਂ ਮੈਂ ਹੁਣੇ ਗੱਲ ਕੀਤੀ ਆ, ਉਹ ਆਉਂਦਾ ਆ ਦਿਨ ਰੈਣ। ਸਾਡੇ ਆਲਰੇਡੀ ਜਿਹੜੀ ਕਲਾਸ ਚੱਲ ਰਹੀ ਆ ਉਹਦੇ ਵਿੱਚ ਅਸੀਂ ਇਹੀ ਟੌਪਿਕ ਜਿਹੜਾ ਹੈ ਉਹ ਕਰ ਰਹੇ ਹਾਂ, ਠੀਕ ਹੈ। ਬਾਕੀ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਆ, ਉਹ ਸਾਰਾ ਕੁਝ ਆਪਾਂ ਜਿਹੜਾ ਹੈ ਉਹ ਕਰ ਚੁੱਕੇ ਹਾਂ। ਸੋ ਦਿਨ ਰੈਣ ਜਿਹੜਾ ਆ ਇਹ ਮਾਝ ਮਹੱਲਾ ਪੰਜਵਾਂ ਆ, ਠੀਕ ਹੈ। ਮਾਝ ਰਾਗ ਦੇ ਵਿੱਚ ਜਿਹੜਾ ਇਸ ਦਾ ਉਚਾਰਨ ਗੁਰੂ ਸਾਹਿਬਾਨ ਨੇ ਕੀਤਾ ਆ, ਠੀਕ ਹੈ। ਮਾਝ ਮਹੱਲਾ ਪੰਜਵਾਂ ਆ, ਠੀਕ ਹੈ। ਇਹਦੇ ਵਿੱਚ ਚਾਰ ਬੰਦ ਆ ਔਰ ਇਹਦੇ ਵਿੱਚ ਦਿਨ ਔਰ ਰਾਤ ਦੇ ਬਾਰੇ, ਠੀਕ ਹੈ, ਦਿਨ ਔਰ ਰਾਤ ਦੇ ਬਾਰੇ ਜਿਹੜਾ ਆ ਉਹ ਦੱਸਿਆ ਗਿਆ ਆ, ਠੀਕ ਹੈ। ਅਗਰ ਇਹਦੇ ਵਿੱਚ ਆਪਾਂ ਇਹਦੇ ਅਗਰ ਵਿਸ਼ਿਆਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਚੰਗੇ ਚੰਗੇ ਕਰਮ ਕਰਨ ਉੱਤੇ ਜਿਹੜਾ ਆ ਜ਼ੋਰ ਦਿੱਤਾ ਗਿਆ ਆ, ਠੀਕ ਹੈ। ਚੰਗੇ ਕਰਮ ਕਰਨ ਤੇ ਜਿਹੜਾ ਆ ਉਹ ਜ਼ੋਰ ਜਿਹੜਾ ਆ ਉਹ ਦਿੱਤਾ ਗਿਆ ਆ। ਔਰ ਦੂਜੇ ਪਾਸੇ ਜਿਹੜਾ ਆ ਵਹਿਮਾਂ ਭਰਮਾਂ ਤੋਂ ਦੂਰ ਰਹਿਣ ਦੀ ਵੀ ਜਿਹੜੀ ਸਾਨੂੰ ਹਿਦਾਇਤ ਜਿਹੜੀ ਹੈ ਉਹ ਦਿੱਤੀ ਗਈ ਹੈ, ਠੀਕ ਹੈ। ਭਰਮਾਂ ਤੋਂ ਰਹਿਤ ਜਿਹੜਾ ਅਸੀਂ ਜੀਵਨ ਜਿਹੜਾ ਬਤੀਤ ਕਰਨਾ ਆ ਉਸ ਦੇ ਬਾਰੇ ਸਾਨੂੰ ਜਿਹੜੀ ਆ ਇਸ ਦੇ ਵਿੱਚ ਕਹਿ ਲਓ ਕਿ ਸਾਨੂੰ ਉਪਦੇਸ਼ ਜਿਹੜਾ ਆ ਉਹ ਦਿੱਤਾ ਗਿਆ ਆ। ਅਗਰ ਆਪਾਂ ਗੱਲ ਕਰੀਏ ਇਹਦੇ ਟੌਪਿਕ ਦੇ ਵਿੱਚ ਦਿਨ ਰੈਣ ਵਾਲੀ ਜਿਹੜੀ ਬਾਣੀ ਦੇ ਵਿੱਚ ਕਈ ਵਾਰ ਸਾਨੂੰ ਤੁਕ ਵੀ ਜਿਹੜੀ ਆ ਉਹ ਪੁੱਛ ਲਈ ਜਾਂਦੀ ਆ। ਸੋ ਤੁਸੀਂ ਜਿਹੜੀ ਉਹ ਤੁਕ ਵੀ ਨੋਟ ਕਰ ਸਕਦੇ। ਮੈਂ ਇਹ ਪਹਿਲੀ ਜਿਹੜੀ ਲਾਈਨ ਹੈ ਇੱਕ ਜ਼ਰੂਰ ਦੱਸ ਦਵਾਂ ਕਿ ਦਿਨ ਰੈਣ ਜੋ ਪ੍ਰਭ ਕੋ ਸੇਵੰਦੇ, ਦਿਨ ਰੈਣ ਜੋ ਪ੍ਰਭ ਕੋ ਸੇਵੰਦੇ, ਤਿਨ ਕੇ ਸਦ ਬਲਿਹਾਰੀ, ਤਿਨ ਕੇ ਸਦ ਬਲਿਹਾਰੀ, ਠੀਕ ਹੈ। ਤਾਂ ਇਹ ਜਿਹੜਾ ਆ ਟੌਪਿਕ ਦਿਨ ਰੈਣ ਦੇ ਵਿੱਚ ਤੁਸੀਂ ਇਹ ਚੀਜ਼ਾਂ ਜਿਹੜੀਆਂ ਯਾਦ ਰੱਖਣੀਆਂ। ਕੁਐਸਚਨ ਕਿਸੇ ਵੀ ਤਰ੍ਹਾਂ ਪੁੱਛ ਸਕਦੇ ਆ, ਸਿੰਪਲ ਕੁਐਸਚਨ ਪੁੱਛ ਸਕਦੇ ਆ ਕਿ ਦਿਨ ਰੈਣ ਕਿਸ ਗੁਰੂ ਸਾਹਿਬਾਨ ਦੀ ਬਾਣੀ ਹੈ, ਦਿਨ ਰੈਣ ਜੋ ਗੁਰੂ ਅਰਜਨ ਦੇਵ ਜੀ ਦੁਆਰਾ ਲਿਖਿਤ ਹੈ ਉਹ ਕਿਹੜੇ ਰਾਗ ਦੇ ਵਿੱਚ ਹੈ, ਸੋ ਮਾਝ ਰਾਗ ਦੇ ਵਿੱਚ ਹੈ। ਬਹੁਤ ਘੱਟ ਚਾਂਸਸ ਉਹ ਪੁੱਛਣਗੇ ਕਿੰਨੇ ਬੰਦ ਆ, ਠੀਕ ਹੈ, ਪਰ ਅਗਰ ਇੰਨਾ ਜ਼ਰੂਰ ਪੁੱਛ ਸਕਦੇ ਆ ਕਿ ਦਿਨ ਰੈਣ ਦਾ ਜਿਹੜਾ ਵਿਸ਼ਾ ਕੀ ਆ। ਸੋ ਸਾਨੂੰ ਪਤਾ ਹੈ ਕਿ ਇਹਦੇ ਵਿੱਚ ਦਿਨ ਰਾਤ ਦੇ ਬਾਰੇ ਦੱਸਿਆ, ਚੰਗੇ ਕਰਮਾਂ ਤੇ ਜ਼ੋਰ ਦੇਣ ਲਈ ਕਿਹਾ ਹੈ ਤੇ ਭਰਮਾਂ ਤੋਂ ਰਹਿਤ ਜਿਹੜਾ ਆ ਆਪਣਾ ਜੀਵਨ ਅਸੀਂ ਬਤੀਤ ਕਰਨਾ ਆ ਉਸ ਦੇ ਬਾਰੇ ਇਹਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਠੀਕ ਹੈ। ਸੋ ਦੂਜੇ ਨੰਬਰ ਤੇ ਜਿਹੜਾ ਇਹਦੇ ਵਿੱਚ ਅੱਗੇ ਆਉਂਦਾ ਆ ਉਹ ਆਉਂਦਾ ਆ ਪਹਿਰੇ। ਪਹਿਰੇ ਵੀ ਇੱਦਾਂ ਹੀ ਆ, ਤੁਸੀਂ ਯਾਦ ਰੱਖਣਾ ਕਿ ਪਹਿਰੇ ਜਿਹੜਾ ਆ ਸ਼੍ਰੀ ਰਾਗ ਚ ਆ, ਠੀਕ ਹੈ, ਔਰ ਇਹਦੇ ਵਿੱਚ ਚਾਰ ਪੜਾਵਾਂ ਦਾ ਜਿਹੜਾ ਆ ਜ਼ਿਕਰ ਕੀਤਾ ਗਿਆ ਆ।
ਠੀਕ ਹੈ ਜੀ। ਚਾਰ ਪੜਾਵਾਂ ਦਾ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਆ। ਇਹਦੇ ਵਿੱਚ ਪੰਜ ਜਿਹੜੇ ਇਹਦੇ ਬੰਦ ਆ, ਠੀਕ ਹੈ। ਔਰ ਅਗਰ ਆਪਾਂ ਗੱਲ ਕਰੀਏ ਕਿ ਇਹਦੇ ਵਿੱਚ ਮਨੁੱਖ ਦੇ ਜਿਹੜੇ ਪਹਿਰ, ਇਹਦੇ ਵਿੱਚ ਨਾ ਜਿਵੇਂ ਕਿ ਦਿਨ ਦੇ ਪਹਿਰ ਹੁੰਦੇ ਆ, ਸੋ ਇਹਦੇ ਵਿੱਚ ਵੀ ਪਹਿਰ ਦੇ ਬਾਰੇ ਜਿਹੜਾ ਜ਼ਿਕਰ ਕੀਤਾ ਗਿਆ ਕਿ ਜਿਵੇਂ ਇਨਸਾਨ ਆ, ਹਨਾ, ਇਨਸਾਨ ਦਾ ਜਿਹੜਾ ਇਨਸਾਨ ਦਾ ਪੂਰਾ ਜੀਵਨ ਆ ਉਹ ਤਿੰਨ ਹਿੱਸਿਆਂ 'ਚ ਵੰਡਿਆ ਆ, ਜਿਵੇਂ ਬਚਪਨ, ਠੀਕ ਹੈ, ਜਵਾਨੀ ਤੇ ਬੁਢਾਪਾ, ਠੀਕ ਹੈ ਨਾ। ਸੋ ਇਹ ਤਿੰਨਾਂ ਦੇ ਜਿਹੜਾ ਹੈ ਇਹਨੂੰ ਮੁੱਖ ਰੱਖ ਕੇ ਜਿਹੜਾ ਹੈ ਇਹ ਪਹਿਰੇ ਜਿਹੜੇ ਆ ਉਹ ਜਿਹੜੇ ਲਿਖੇ ਗਏ ਆ, ਠੀਕ ਹੈ। ਸੋ ਇਹਦੇ ਵਿੱਚ ਜਿਹੜਾ ਮਨੁੱਖ ਨੂੰ ਜਿਹੜਾ ਆ ਵਣਜਾਰਾ ਕਹਿ ਕੇ ਸੰਬੋਧਨ ਕੀਤਾ ਹੈ, ਮਨੁੱਖ ਨੂੰ ਜਿਹੜਾ ਆ ਵਣਜਾਰਾ ਜਿਹੜਾ ਆ ਕਹਿ ਕੇ ਸੰਬੋਧਨ ਜਿਹੜਾ ਉਹ ਕੀਤਾ ਗਿਆ ਆ, ਠੀਕ ਹੈ। ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਔਰ ਪਹਿਰੇ ਤੁਸੀਂ ਯਾਦ ਰੱਖਣਾ ਕਿ ਸ਼੍ਰੀ ਰਾਗ ਦੇ ਵਿੱਚ ਹੀ ਆ। ਪਹਿਲੀ ਗੱਲ ਕਿ ਬੈ- ਪਹਿਰੇ ਜਿਹੜੇ ਇੱਕ ਤਾਂ ਹੋ ਗਿਆ ਗੁਰੂ ਅਰਜਨ ਦੇਵ ਜੀ ਦੁਆਰਾ, ਠੀਕ ਹੈ, ਔਰ ਇਹ ਗੁਰੂ ਨਾਨਕ ਦੇਵ ਜੀ ਨੇ ਵੀ ਉਚਾਰੇ ਆ, ਔਰ ਇਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਵੀ ਉਚਾਰੇ ਆ, ਠੀਕ ਹੈ। ਇਹ ਤਿੰਨ ਗੁਰੂ ਸਾਹਿਬਾਨਾਂ ਦੁਆਰਾ ਜਿਹੜੇ ਉਹ ਜਿਹੜੇ ਰਚੇ ਗਏ ਆ। ਕੁਐਸਚਨ ਕਈ ਵਾਰ ਪੁੱਛ ਲਿਆ ਜਾਂਦਾ, ਜਿਵੇਂ ਯੂ ਜੀ ਸੀ ਨੈਟ ਦੇ ਐਗਜ਼ਾਮ 'ਚ ਇੱਕ ਵਾਰ ਕੁਐਸਚਨ ਪੁੱਛਿਆ ਗਿਆ ਸੀਗਾ ਕਿ ਪਹਿਰੇ ਹੇਠ ਲਿਖੇ ਕਿਹੜੇ-ਕਿਹੜੇ ਗੁਰੂ ਸਾਹਿਬਾਨ ਦੁਆਰਾ ਰਚਿਤ ਹੈ, ਠੀਕ ਹੈ। ਪਹਿਰਾ ਜਾਂ ਪਹਿਰੇ ਹੇਠ ਲਿਖੇ ਕਿਸ ਗੁਰੂ ਸਾਹਿਬਾਨਾਂ ਦੁਆਰਾ ਰਚਿਤ ਹੈ, ਔਰ ਨੀਚੇ ਤਿੰਨ ਗੁਰੂ ਸਾਹਿਬਾਨਾਂ ਦੀਆਂ ਆਪਸ਼ਨਾਂ ਦਿੱਤੀਆਂ ਸੀ ਅਲੱਗ-ਅਲੱਗ। ਤਾਂ ਉਹਦੇ ਵਿੱਚ ਜਿਹੜਾ ਅਗਰ ਸਾਨੂੰ ਪਤਾ ਆ, ਪੜ੍ਹਿਆ ਹੈ, ਤੇ ਸਾਨੂੰ ਪਤਾ ਹੋਣਾ ਕਿ ਉਹਦੀ ਆਪਸ਼ਨ ਜਿਹੜੀ ਸਹੀ ਕਿਹੜੀ ਹੋਏਗੀ, ਕਿ ਗੁਰੂ ਨਾਨਕ ਦੇਵ ਜੀ, ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ, ਠੀਕ ਹੈ। ਇਸ ਤੋਂ ਬਾਅਦ ਤੀਜੇ ਨੰਬਰ ਤੇ ਆਂਦਾ ਆ ਬਿਰਹੜੇ। ਬਿਰਹੜੇ ਰਾਗ ਆਸਾ, ਠੀਕ ਹੈ। ਇਹਦੇ ਵਿੱਚ ਜਿਹੜੀਆਂ ਆ ਅਸ਼ਟਪਦੀਆਂ ਆ, ਅਸ਼ਟਪਦੀਆਂ ਇਹਦੇ ਵਿੱਚ ਤਿੰਨ ਆ, ਉਹਦੀ ਜਿਹੜੀ ਸੰਖਿਆ ਆ, ਠੀਕ ਹੈ। ਬਿਰਹੜੇ ਜਿਹੜਾ ਹੈ ਲੋਕ ਗੀਤ ਆ, ਜਿਵੇਂ ਤੁਸੀਂ ਬਿਰਹਾ, ਬਿਰਹਾ ਤੋਂ ਜਿਹੜਾ ਆ ਬਿਰਹੜੇ ਬਣੇ ਆ, ਜਿਹਦੇ ਵਿੱਚ ਵਿਛੋੜੇ ਦੀ ਗੱਲ ਕੀਤੀ ਗਈ ਆ, ਠੀਕ ਹੈ। ਵਿਛੋੜੇ ਦੀ ਜਿਹੜੀ ਹੈ ਇਸ ਦੇ ਵਿੱਚ ਜਿਹੜੀ ਉਹ ਗੱਲ ਕੀਤੀ ਆ, ਵਿਯੋਗ ਦੀ ਜਿਹੜੀ ਪੀੜ ਹੁੰਦੀ ਆ, ਠੀਕ ਹੈ। ਵਿਯੋਗ ਮਤਲਬ ਜਦੋਂ ਅਸੀਂ ਅਹ ਜਦੋਂ ਸਾਡਾ ਵਿਛੋੜਾ ਹੁੰਦਾ ਹੈ, ਜਦੋਂ ਅਸੀਂ ਦੂਰ ਹੁੰਦੇ ਹਾਂ। ਦੋ ਸ਼ਬਦ ਹੁੰਦੇ ਆ ਵਿਯੋਗ ਤੇ ਸੰਜੋਗ। ਸੰਜੋਗ ਦਾ ਭਾਵ ਹੁੰਦਾ ਮਿਲਣਾ, ਵਿਯੋਗ ਦਾ ਭਾਵ ਆ ਕਿ ਜਦੋਂ ਅਸੀਂ ਦੂਰ ਜਾਂਦੇ ਹਾਂ। ਸੋ ਵਿਯੋਗ ਦੀ ਜਿਹੜੀ ਪੀੜ ਆ ਉਸ ਦੇ ਬਾਰੇ ਜਿਹੜੀ ਇਸ ਦੇ ਵਿੱਚ ਗੱਲ ਕੀਤੀ ਆ ਪ੍ਰਮਾਤਮਾ ਦੇ ਨਾਲ ਜੋੜ ਕੇ ਕਿ ਜਦੋਂ ਸਾਡਾ ਪ੍ਰਮਾਤਮਾ ਦੇ ਨਾਲ ਮਿਲਾਪ ਨਹੀਂ ਹੁੰਦਾ ਤੇ ਸਾਡੇ ਅੰਦਰਲੀ ਜਿਹੜੀ ਪੀੜ ਆ ਉਹ ਉਹ ਕਿਵੇਂ ਦੀ ਹੁੰਦੀ ਆ, ਠੀਕ ਹੈ।
ਸੋ ਜਿਹੜੀ ਵਿਯੋਗ ਦੀ ਜਿਹੜੀ ਪੀੜ ਹੁੰਦੀ ਆ, ਉਹ ਉਹੀ ਉਸਦੇ ਵਿੱਚ ਹੀ ਇੱਕ ਪਿਆਰ ਵੀ ਜਿਹੜਾ ਉਹ ਲੁਕਿਆ ਹੁੰਦਾ ਹੈ। ਕਿਉਂ? ਕਿਉਂਕਿ ਸਾਡੇ ਅੰਦਰ ਜਦੋਂ ਅਸੀਂ ਕਿਸੇ ਕੋਲ ਆਪਣੇ ਪਿਆਰੇ ਦੇ ਕੋਲੋਂ ਦੂਰ ਜਾਂਦੇ ਹਾਂ, ਤਾਂ ਹੀ ਸਾਨੂੰ ਉਸਦੇ ਜਿਹੜੇ ਹੈ ਹੋਣ ਦਾ ਜਿਹੜਾ ਅਹਿਸਾਸ ਆ ਤੇ ਉਹਦੀ ਜਿਹੜੀ ਇੰਪੋਰਟੈਂਸ ਹੈ ਉਹ ਸਾਨੂੰ ਜਿਹੜੀ ਹੈ ਉਹ ਪਤਾ ਲੱਗਦੀ ਹੈ, ਠੀਕ ਹੈ। ਸੋ ਇਹ ਤੁਸੀਂ ਜਿਹੜੀਆਂ ਇਸ ਦੇ ਵਿੱਚ ਚੀਜ਼ਾਂ ਜਿਹੜੀਆਂ ਉਹ ਯਾਦ ਰੱਖਣੀਆਂ, ਠੀਕ ਹੈ। ਚੌਥੇ ਨੰਬਰ ਤੇ ਆਉਂਦਾ ਹੈ ਜੀ ਗੁਣਵੰਤੀ। ਗੁਣਵੰਤੀ ਰਾਗ ਸੂਹੀ, ਠੀਕ ਹੈ। ਔਰ ਇਹਦੇ ਵਿੱਚ ਜਿਹੜਾ ਆ ਗੁਣਾਂ ਵਾਲੀ ਜਿਹੜੀ ਜੀਵ ਇਸਤਰੀ ਆ ਉਸ ਦੇ ਬਾਰੇ ਗੱਲ ਕੀਤੀ ਹੈ। ਗੁਣਾਂ ਵਾਲੀ ਜੋ ਜੀਵ ਇਸਤਰੀ ਆ ਉਸ ਦੇ ਬਾਰੇ ਗੱਲ ਕੀਤੀ ਹੈ, ਠੀਕ ਹੈ। ਸੋ ਇਹਦੇ ਵਿੱਚ ਜਿਹੜੀਆਂ ਆ ਤੇਰਾਂ ਤੁਕਾਂ ਆ, ਤੇਰਾਂ ਤੁਕਾਂ ਦੀ ਜਿਹੜੀ ਹੈ ਛੋਟੀ ਜਿਹੜੀ ਰਚਨਾ ਹੈ। ਯਾਦ ਰੱਖਿਓ ਸਾਰੀਆਂ ਜਿਹੜੀਆਂ ਆ ਛੋਟੀਆਂ ਬਾਣੀਆਂ ਆ। ਕੁਐਸਚਨ ਪੁੱਛ ਸਕਦੇ ਆ ਕਿ ਹੇਠ ਲਿਖਿਆ ਵਿੱਚੋਂ ਕਿਹੜੀ ਕਿਹੜੀ ਬਾਣੀ ਗੁਰੂ ਅਰਜਨ ਦੇਵ ਜੀ ਦੁਆਰਾ ਛੋਟੀ ਬਾਣੀਆਂ ਦੇ ਵਿੱਚ ਰਚਿਤ ਹੈ, ਠੀਕ ਹੈ, ਜਾਂ ਛੋਟੀ ਬਾਣੀਆਂ ਦੇ ਹੇਠ ਆਉਂਦੀਆਂ ਹਨ। ਸੋ ਤੁਸੀਂ ਯਾਦ ਰੱਖਣਾ ਕਿਹੜੇ ਕਿਹੜੇ: ਦਿਨ ਰੈਣ, ਪਹਿਰੇ, ਬਿਰਹੜਾ, ਗੁਣਵੰਤੀ, ਠੀਕ ਹੈ। ਇਸ ਤੋਂ ਬਾਅਦ ਅੱਗੇ ਆਉਂਦਾ ਆ ਪੰਜਵੇਂ ਨੰਬਰ ਤੇ ਅਗਰ ਆਪਾਂ ਗੱਲ ਕਰੀਏ ਅੰਜਲੀਆਂ। ਸੋ ਜਿਹੜਾ ਅੰਜਲੀਆਂ ਇੱਕ ਰੂਪ ਆ, ਆਪਾਂ ਕਹਿ ਸਕਦੇ ਹਾਂ ਇੱਕ ਕਾਵਿ ਰੂਪ ਆ ਬਿਆਨ ਕਰਨ ਦਾ, ਠੀਕ ਹੈ। ਸੋ ਇਹਦੇ ਵਿੱਚ ਇਹਦਾ ਭਾਵ ਹੁੰਦਾ ਕਿ ਹੱਥ ਜੋੜ ਕੇ ਜਿਹੜਾ ਆ ਬੇਨਤੀ ਕਰਨਾ, ਠੀਕ ਹੈ। ਇੱਥੇ ਤੁਸੀਂ ਜ਼ਰੂਰ ਨੋਟ ਕਰ ਲਓ, ਹੱਥ ਜੋੜ ਬੇਨਤੀ ਕਰਨਾ, ਠੀਕ ਹੈ, ਜਾਂ ਬੇਨਤੀ ਕਰਨ ਦਾ ਭਾਵ ਇਸ ਦੇ ਵਿੱਚ ਜਿਹੜਾ ਹੈ ਅੰਜਲੀਆਂ ਦੇ ਵਿੱਚ ਹੁੰਦਾ ਆ, ਠੀਕ ਹੈ। ਮਾਰੂ ਰਾਗ ਦੇ ਵਿੱਚ ਦੋ ਅੰਜਲੀਆਂ ਮਿਲਦੀਆਂ ਆ। ਮਾਰੂ ਰਾਗ ਦੇ ਵਿੱਚ ਦੋ ਅੰਜਲੀਆਂ ਜਿਹੜੀਆਂ ਉਹ ਸਾਨੂੰ ਦੇਖਣ ਨੂੰ ਜਿਹੜੀਆਂ ਉਹ ਮਿਲਦੀਆਂ, ਮਤਲਬ ਰੱਬ ਅੱਗੇ ਆਪਣੇ ਆਪ ਨੂੰ ਸਮਰਪਣ ਜਿਹੜਾ ਕਰਨਾ ਹੈ। ਜਿਵੇਂ ਦੋ ਲਿਖੀਆਂ ਆ, ਜਿਹੜੀ ਪਹਿਲੀ ਆ, ਠੀਕ ਹੈ, ਪਹਿਲੀ ਦੇ ਵਿੱਚ ਇਹ ਕਿਹਾ ਗਿਆ ਕਿ ਰੱਬ ਅੱਗੇ ਸਮਰਪਣ, ਠੀਕ ਹੈ। ਔਰ ਦੂਜੀ ਅੰਜਲੀ ਦੇ ਵਿੱਚ, ਦੂਜੀ ਅੰਜਲੀ ਦਾ ਜਿਹੜਾ ਭਾਵ ਆ ਉਹ ਹੈ ਕਿ ਮੋਹ ਮਾਇਆ ਦਾ ਤਿਆਗ, ਠੀਕ ਹੈ, ਮੋਹ ਮਾਇਆ ਦਾ ਤਿਆਗ, ਠੀਕ ਹੈ। ਇਹ ਜਿਹੜਾ ਆ ਅੰਜਲੀਆਂ ਦੇ ਵਿੱਚ ਜਿਹੜਾ ਆ ਇਹ ਦੱਸਿਆ ਗਿਆ ਆ, ਠੀਕ ਹੈ। ਸੋ ਇਹ ਸਾਰੀਆਂ ਜਿਹੜੀਆਂ ਆ ਪੰਜ ਜਿਹੜੀਆਂ ਆ ਗੁਰੂ ਅਰਜਨ ਦੇਵ ਜੀ ਦੁਆਰਾ ਰਚਿਤ ਜਿਹੜੀਆਂ ਆ ਛੋਟੀਆਂ ਬਾਣੀਆਂ ਦੇ ਵਿੱਚ ਜਿਹੜਾ ਉਹ ਅੰਕਿਤ ਆ, ਠੀਕ ਹੈ। ਸੋ ਇਹਦੇ ਵਿੱਚ ਹੁਣ ਤੁਸੀਂ ਮਤਲਬ ਇਸ ਨੂੰ ਤੁਸੀਂ ਯਾਦ ਕਰਨਾ, ਅਗਰ ਤੁਸੀਂ ਲਿਖਣਾ ਹੈ ਨਾ, ਸੋ ਤੁਸੀਂ ਲਿਖਣ ਨੂੰ ਇੱਕ ਆਪਣਾ ਤਰੀਕਾ ਤੁਸੀਂ ਇੱਦਾਂ ਬਣਾਉਣਾ ਆ, ਜਿਵੇਂ ਤੁਸੀਂ ਇੱਥੇ ਇਹਨੂੰ ਆਹ ਜਿੱਦਾਂ ਹੁਣ ਨੋਟ ਕਰਾਂਗੇ ਇਹਨੂੰ ਤੁਸੀਂ ਜ਼ਰੂਰ ਇੱਦਾਂ ਨੋਟ ਕਰਿਓ, ਠੀਕ ਹੈ। ਜਿਵੇਂ ਕਿ ਇੱਥੇ ਲਿਖਿਆ ਮੈਂ ਰਾਮਕਲੀ ਰਾਗ। ਸੋ ਰਾਮਕਲੀ ਰਾਗ ਦੇ ਵਿੱਚ ਕੀ ਕੀ ਆਉਂਦਾ ਆ?
ਰਾਮਕਲੀ ਰਾਗ ਦੇ ਵਿੱਚ ਰੁੱਤੀ ਔਰ ਰੁਣਝੁਣਾ, ਠੀਕ ਹੈ। ਰਾਮਕਲੀ ਦੇ ਵਿੱਚ ਜਿਹੜਾ ਆ ਇਸ ਦੇ ਵਿੱਚ ਜ਼ਿਕਰ ਆਉਂਦਾ ਹੈ, ਠੀਕ ਹੈ। ਦੂਜੇ ਨੰਬਰ ਤੇ ਆਉਂਦਾ ਮਾਰੂ ਰਾਗ। ਮਾਰੂ ਰਾਗ ਦੇ ਵਿੱਚ ਆਉਂਦਾ ਆ ਦੱਖਣੇ, ਸੋਹਲੇ ਤੇ ਅੰਜੁਲੀਆਂ, ਠੀਕ ਆ। ਇਸ ਤੋਂ ਬਾਅਦ ਆ ਜਾਂਦਾ ਆ ਸੂਹੀ ਰਾਗ। ਸੋ ਸੂਹੀ ਰਾਗ ਦੇ ਵਿੱਚ ਕੀ ਆ ਜਾਂਦਾ ਆ? ਗੁਣਵੰਤੀ। ਇੱਕ ਤਰ੍ਹਾਂ ਦਾ ਮੈਂ ਇਹ ਇਹ ਰਿਮਾਈਂਡ ਹੀ ਸਾਰਾ ਇੱਕ ਵਾਰ ਕਰ ਰਿਹਾ, ਠੀਕ ਹੈ। ਮਾਝ ਦੇ ਵਿੱਚ ਦਿਨ ਰੈਣ। ਇਸ ਤੋਂ ਬਾਅਦ ਆਸਾ ਰਾਗ ਆ, ਆਸਾ ਦੇ ਵਿੱਚ ਕੀ ਆ? ਬਿਰਹੜ, ਠੀਕ ਹੈ। ਸੋ ਤੁਸੀਂ ਇਸ ਹਿਸਾਬ ਦੇ ਨਾਲ ਤੁਸੀਂ ਜਿਹੜਾ ਆ ਚੰਗੀ ਤਰ੍ਹਾਂ ਤੁਸੀਂ ਜਿਹੜਾ ਯਾਦ ਕਰ ਸਕਦੇ ਆ ਇਸ ਇਸ ਨੂੰ। ਅਗਰ ਤੁਸੀਂ ਇਹੀ ਪੋਰਸ਼ਨ ਇਹੀ ਪੋਰਸ਼ਨ ਨੂੰ ਤੁਸੀਂ ਅਗਰ ਦੇਖੋ ਤਾਂ ਇਹਦੇ ਵਿੱਚੋਂ ਹੀ ਕੁਐਸਚਨ ਕਈ ਵਾਰ ਜਿਹੜਾ ਉਹ ਬਣ ਜਾਂਦਾ, ਠੀਕ ਹੈ। ਸੋ ਰਾਮਕਲੀ ਰਾਗ ਚ ਰੁੱਤੀ ਰੁਣਝੁਣਾ, ਮਾਰੂ ਰਾਗ ਚ ਦੱਖਣੇ ਸੋਹਲੇ ਅੰਜੁਲੀਆਂ, ਸੂਹੀ ਦੇ ਵਿੱਚ ਗੁਣਵੰਤੀ ਔਰ ਮਾਝ ਦੇ ਵਿੱਚ ਦਿਨ ਰੈਣ ਔਰ ਆਸਾ ਦੇ ਵਿੱਚ ਬਿਰਹੜੇ, ਠੀਕ ਹੈ। ਸੋ ਇਹ ਜਿਹੜੀਆਂ ਆ ਛੋਟੀਆਂ ਬਾਣੀਆਂ ਦਾ ਜਿਹੜਾ ਜ਼ਿਕਰ ਸਾਨੂੰ ਦੇਖਣ ਨੂੰ ਜਿਹੜਾ ਆ ਉਹ ਮਿਲਦਾ ਹੈ। ਇਸ ਤੋਂ ਬਾਅਦ ਵਾਰਾਂ ਦਾ ਜ਼ਿਕਰ ਆਉਂਦਾ ਹੈ ਗੁਰੂ ਅਰਜਨ ਦੇਵ ਜੀ ਦੁਆਰਾ। ਸੋ ਗੁਰੂ ਅਰਜਨ ਦੇਵ ਜੀ ਨੇ ਜਿਹੜੀਆਂ ਆ ਛੇ ਵਾਰਾਂ ਛੇ ਵਾਰਾਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਦੀਆਂ ਆ, ਜਿਹਦੇ ਵਿੱਚ ਪਹਿਲੇ ਨੰਬਰ ਤੇ ਜਿਹੜੀ ਵਾਰ ਹੈ ਉਹ ਹੈ ਗੌੜੀ, ਦੂਜੇ ਨੰਬਰ ਤੇ ਗੂਜਰੀ, ਤੀਜੇ ਤੇ ਜੈਤਸਰੀ, ਚੌਥੇ ਤੇ ਰਾਮਕਲੀ, ਪੰਜਵੇਂ ਤੇ ਮਾਰੂ ਔਰ ਛੇਵੇਂ ਤੇ ਬਸੰਤ। ਇਹ ਛੇ ਵਾਰਾਂ ਜਿਹੜੀਆਂ ਸਾਨੂੰ ਦੇਖਣ ਨੂੰ ਜਿਹੜੀਆਂ ਉਹ ਮਿਲਦੀਆਂ। ਸੋ ਇਹਦੇ ਵਿੱਚ ਸਾਨੂੰ ਕੀ ਕੀ ਪੁੱਛ ਸਕਦੇ ਆ, ਇਹਦੇ ਬਾਰੇ ਆਪਾਂ ਮਾੜੀ ਮਾੜੀ ਜਿਹੜੀ ਉਹ ਗੱਲਬਾਤ ਕਰਾਂਗੇ, ਠੀਕ ਹੈ। ਜਿਵੇਂ ਅਗਰ ਆਪਾਂ ਗੌੜੀ ਦੀ ਗੱਲ ਕਰੀਏ, ਠੀਕ ਹੈ, ਗੌੜੀ ਦੀ ਵਾਰ ਆ ਇਹ, ਜਿਸ ਧੁਨੀ ਉੱਪਰ ਗਾਣ ਦੀ ਇਜਾਜ਼ਤ ਆ, ਜਿਵੇਂ ਆਪਾਂ ਪਹਿਲਾਂ ਵੀ ਜਿਵੇਂ ਤੁਹਾਨੂੰ ਇਹ ਸਾਰਿਆਂ ਨੂੰ ਪਤਾ ਹੋਏਗਾ ਕਿ ਆਸਾ ਦੀ ਵਾਰ ਕਿਸ ਧੁਨੀ ਦੇ ਵਿੱਚ ਗਾਣ ਦਾ ਉਪਦੇਸ਼ ਹੈ, ਤਾਂ ਸਾਨੂੰ ਪਤਾ ਕਿ ਟੁੰਡੇ ਅਸਰਾਜੇ ਦੀ ਧੁਨੀ ਦੇ ਵਿੱਚ ਗਾਉਣ ਦਾ ਉਪਦੇਸ਼ ਆ। ਸੋ ਐਦਾਂ ਹੀ ਗੌੜੀ ਜਿਹੜੀ ਗੌੜੀ ਦੀ ਵਾਰ ਆ ਗੁਰੂ ਅਰਜਨ ਦੇਵ ਜੀ, ਤਾਂ ਉਹ ਰਾਏ ਕਮਾਲ ਰਾਏ ਕਮਾਲ ਦੀ, ਠੀਕ ਹੈ, ਮੌਜ ਦੀ ਦੀ ਜਿਹੜੀ ਵਾਰ ਆ, ਇਸ ਧੁਨ ਉੱਪਰ ਜਿਹੜਾ ਗਾਣ ਦਾ ਉਪਦੇਸ਼ ਆ। ਇੱਕੀ ਇਸ ਦੇ ਵਿੱਚ ਪੌੜੀਆਂ ਆ ਠੀਕ ਹੈ। ਔਰ ਇਹਦੇ ਵਿੱਚ ਅਗਰ ਆਪਾਂ ਵਿਸ਼ੇ ਦੀ ਗੱਲ ਕਰੀਏ, ਨਾਮ ਬਲ ਉੱਤੇ ਜਿਹੜਾ ਆ ਉਹ ਜ਼ੋਰ ਦਿੱਤਾ ਗਿਆ ਹੈ, ਠੀਕ ਹੈ, ਕਿ ਨਾਮ ਉੱਤੇ ਬਲ ਦੇਣ ਦਾ ਜਿਹੜਾ ਉਪਦੇਸ਼ ਆ, ਕਿ ਨਾਮ ਦਾ ਜਿਹੜਾ ਪ੍ਰਮਾਤਮਾ ਦਾ ਨਾਮ ਆ, ਉਸ ਦਾ ਅਸੀਂ ਜਿੰਨਾ ਨਾਮ ਲਵਾਂਗੇ ਉਨਾ ਹੀ ਜਿਹੜਾ ਆ ਉਹ ਘੱਟ ਆ, ਔਰ ਸਾਨੂੰ ਨਾਮ ਜਿਹੜਾ ਉਸਦਾ ਲੈਣਾ ਜਿਹੜਾ ਆ ਚਾਹੀਦਾ ਹੈ, ਠੀਕ ਹੈ। ਸੋ ਨਾਮ ਉੱਤੇ ਬਲ ਦੇਣ ਦਾ ਜਿਹੜਾ ਉਪਦੇਸ਼ ਇਸ ਦੇ ਵਿੱਚ ਸਾਨੂੰ ਮਿਲਦਾ ਹੈ। ਪਰਮਾਤਮਾ ਸਰਵ ਵਿਆਪਕ ਆ, ਪਰਮਾਤਮਾ ਹੀ ਸਭ ਕੁਝ ਜਿਹੜਾ ਹੈ ਉਹ ਕਰਤਾ ਜਿਹੜਾ ਹੈ ਉਹਦਾ ਕਰਤਾ ਹੈ, ਠੀਕ ਹੈ। ਤੇ ਇਹ ਸਾਧ ਭਾਖਾ ਦੇ ਵਿੱਚ ਲਿਖੀ ਹੋਈ ਆ। ਸਾਧ ਭਾਖਾ, ਭਾਖਾ ਮਤਲਬ ਭਾਸ਼ਾ, ਪੁਰਾਣੇ ਟਾਈਮ 'ਚ ਭਾਸ਼ਾ ਨੂੰ ਭਾਖਾ ਕਹਿੰਦੇ ਹੁੰਦੇ ਸੀ। ਤਾਂ ਇਹਦੇ ਵਿੱਚ ਜਿਹੜਾ ਆ ਸਾਧ ਭਾਖਾ ਦੇ ਵਿੱਚ ਲਿਖੀ ਹੋਈ ਆ, ਜਿਹਨੂੰ ਆਪਾਂ ਦੱਖਣਾ ਵੀ ਕਹਿ ਦਿੰਦੇ ਆ, ਠੀਕ ਹੈ। ਦੂਜੇ ਨੰਬਰ ਤੇ ਆ ਜਾਂਦੀ ਹੈ ਜੀ ਗੂਜਰੀ, ਠੀਕ ਹੈ। ਗੂਜਰੀ ਦੀ ਵਾਰ, ਗੂਜਰੀ ਦੀ ਵਾਰ ਦੇ ਵਿੱਚ ਜਿਹੜੀਆਂ ਇੱਕੀ ਪੌੜੀਆਂ, ਠੀਕ ਹੈ, ਔਰ ਇਹਦੇ ਹਰ ਪੌੜੀ ਦੇ ਨਾਲ ਜਿਹੜਾ ਦੋ ਸ਼ਲੋਕ ਆਉਂਦੇ ਆ, ਹਰ ਪੌੜੀ ਦੇ ਨਾਲ ਦੋ ਸ਼ਲੋਕ ਆ, ਠੀਕ ਹੈ। ਇਹਦਾ ਮਤਲਬ ਗਿਆਰਾਂ ਇੱਕੀ ਪੌੜੀਆਂ ਤੇ ਦੋ ਸ਼ਲੋਕ ਆ, ਤਾਂ ਇਹਦਾ ਮਤਲਬ ਟੋਟਲ ਬਤਾਲੀ ਸ਼ਲੋਕ ਆ, ਠੀਕ ਹੈ। ਇਹਦੇ ਵਿੱਚ ਅਗਰ ਵਿਸ਼ੇ ਦੀ ਗੱਲ ਕਰੀਏ ਤਾਂ ਗੁਰਮਤਿ ਦੇ ਜਿਹੜੇ ਅਧਿਆਤਮਕ ਆ, ਅਧਿਆਤਮਕ ਜਿੰਨੇ ਵੀ ਵਿਸ਼ਿਆਂ ਨੂੰ ਜਿਹੜਾ ਆ ਮੁੱਖ ਕੇਂਦਰ ਦੇ ਵਿੱਚ ਇਸ ਦੇ ਵਿੱਚ ਜਿਹੜਾ ਉਹ ਰੱਖਿਆ ਗਿਆ ਹੈ, ਠੀਕ ਹੈ। ਤੀਸਰੇ ਨੰਬਰ ਤੇ ਜੈਤਸਰੀ। ਸੋ ਜੈਤਸਰੀ ਦੀ ਵਾਰ ਦੇ ਵਿੱਚ ਵੀਹ ਪੌੜੀਆਂ, ਠੀਕ ਹੈ, ਹਰ ਪੌੜੀ ਦੇ ਨਾਲ ਦੋ ਸ਼ਲੋਕ, ਭਾਵ ਚਾਲੀ ਸ਼ਲੋਕ ਜਿਹੜੇ ਉਹ ਟੋਟਲ ਆ, ਠੀਕ ਹੈ। ਇਹਦੇ ਵਿੱਚ ਜਿਹੜਾ ਵਿਸ਼ਾ ਆ, ਵਿਸ਼ਾ ਕੀ ਆ ਕਿ ਸੰਸਾਰ ਦੀ ਜਿਹੜੀ ਹੈ ਅ ਪਰਪੰਚਤਾ ਨੂੰ ਜਿਹੜਾ ਆ ਉਹ ਤਿਆਗਣਾ, ਸੰਸਾਰ ਨੂੰ ਤਿਆਗਣਾ। ਤੇ ਤਿਆਗਣਾ ਮਤਲਬ ਇਹ ਨਹੀਂ ਹੁੰਦਾ ਕਿ ਸੰਸਾਰ ਨੂੰ ਬਿਲਕੁਲ ਤਿਆਗ ਕੇ ਜੰਗਲਾਂ ਵਿੱਚ ਚਲ ਜਾਣਾ। ਸੋ ਸੰਸਾਰ ਦੇ ਵਿੱਚ ਜਿਹੜੇ ਵਿਸ਼ੇ ਆ, ਜਿਹੜੇ ਆਪਾਂ ਕਹਿ ਸਕਦੇ ਹਾਂ ਜਿਹੜੀਆਂ ਕੁਰੀਤੀਆਂ ਆ, ਉਹਨਾਂ ਨੂੰ ਤਿਆਗਣਾ, ਜਿਹੜੇ ਸਾਡੇ ਅੰਦਰ ਜਿਹੜੇ ਵਿਕਾਰ ਆ ਉਹਨਾਂ ਨੂੰ ਜਿਹੜੇ ਆ ਤਿਆਗਣ ਦੀ ਜਿਹੜੀ ਉਹ ਇਸ ਦੇ ਵਿੱਚ ਜਿਹੜੀ ਹੈ ਗੱਲ ਕੀਤੀ ਗਈ ਆ। ਕਰਮਾਂ ਦੇ ਉੱਤੇ ਜਿਹੜਾ ਜ਼ੋਰ ਦਿੱਤਾ ਗਿਆ ਕਿ ਤੁਸੀਂ ਕਰਮ, ਚੰਗੇ ਕਰਮ ਜਿਹੜੇ ਉਹ ਕਰਨੇ ਆ, ਠੀਕ ਹੈ। ਸੋ ਇਹਦੇ ਵਿੱਚ ਤੁਸੀਂ ਇਹਨੂੰ ਲਿਖ ਸਕਦੇ ਆ ਕਿ ਸੰਸਾਰ ਨੂੰ ਤਿਆਗਣਾ, ਠੀਕ ਹੈ, ਤੇ ਜਿਹੜੇ ਆ ਕਰਮ ਦੇ ਉੱਤੇ ਜ਼ੋਰ ਦਿੱਤਾ ਗਿਆ। ਚੌਥੇ ਨੰਬਰ ਤੇ ਰਾਮਕਲੀ। ਰਾਮਕਲੀ ਦੀ ਵਾਰ ਦੇ ਵਿੱਚ ਬਾਈ ਪੌੜੀਆਂ, ਠੀਕ ਹੈ, ਹਰ ਪੌੜੀ ਦੇ ਨਾਲ ਜਿਹੜੇ ਆ ਉਹ ਦੋ ਸ਼ਲੋਕ ਮਿਲਦੇ ਆ, ਠੀਕ ਹੈ। ਸੋ ਜਿਹੜੇ ਸ਼ਲੋਕ ਆ ਉਹ ਦੋਹੜੇ ਤੇ ਸੋਰਠੇ ਛੰਦ ਦੇ ਵਿੱਚ ਮਿਲਦੇ ਆ, ਠੀਕ ਹੈ। ਸੋ ਜਿਹੜੇ ਸ਼ਲੋਕ ਆ ਉਹ ਦੋਹੜੇ ਤੇ ਸੋਰਠੇ ਸੋਰਠੇ ਛੰਦ ਦੇ ਵਿੱਚ ਜਿਹੜੇ ਉਹ ਮਿਲਦੇ ਆ, ਠੀਕ ਹੈ। ਸੋ ਇਹਦੇ ਵਿੱਚ ਜਿਹੜਾ ਵਿਸ਼ਾ ਆ ਉਹ ਹੈਗਾ ਹੈ ਕਿ ਜਿਵੇਂ ਅਲੱਗ-ਅਲੱਗ ਜਿਹੜੇ ਪ੍ਰਾਣੀਆਂ ਦੇ ਬਾਰੇ, ਅਲੱਗ-ਅਲੱਗ ਜਿਹੜੀਆਂ ਜਾਤੀਆਂ ਦੇ ਬਾਰੇ ਇਸ ਵਾਰ ਦੇ ਵਿੱਚ ਜਿਹੜੀ ਉਹ ਗੱਲ ਕੀਤੀ ਗਈ ਹੈ, ਠੀਕ ਹੈ। ਕਿ ਜਾਤੀਆਂ ਦਾ ਕਿਹਾ ਕਿ ਜਾਤੀਆਂ ਦਾ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਹਰ ਜਿਹੜੀਆਂ ਹਰ ਜੀਵ ਆ, ਹਰ ਵਸਤੂ ਆ, ਹਰ ਪ੍ਰਾਣੀ ਆ, ਉਹ ਪ੍ਰਮਾਤਮਾ ਦੁਆਰਾ ਹੀ ਬਣਾਏ ਗਏ ਆ। ਸੋ ਸਾਨੂੰ ਇੱਕ ਸਾਂਝੀਵਾਲਤਾ ਦਾ ਵੀ ਇਸ ਦੇ ਵਿੱਚ ਉਪਦੇਸ਼ ਆ, ਠੀਕ ਹੈ। ਪੰਜਵੇਂ ਨੰਬਰ ਤੇ ਮਾਰੂ, ਮਾਰੂ ਦੇ ਵਿੱਚ ਤੇਈ ਪੌੜੀਆਂ, ਠੀਕ ਹੈ। ਤੋ ਇਹਦੇ ਵਿੱਚ ਜਿਹੜਾ ਆ ਹਰ ਪੌੜੀ ਤੋਂ ਪਹਿਲਾਂ ਜਿਹੜੇ ਤਿੰਨ ਸ਼ਲੋਕ ਇਸ ਦੇ ਵਿੱਚ ਆਉਂਦੇ ਆ। ਇਹਦੇ ਵਿੱਚ ਵੀ ਜਿਹੜਾ ਆ ਦੱਖਣਾ ਬੋਲੀ ਜਿਹੜੀ ਇਹ ਲਹਿੰਦੀ ਇਸ ਦੇ ਵਿੱਚ ਜਿਹੜੀ ਵਰਤੋਂ 'ਚ ਆਈ ਹੈ, ਠੀਕ ਹੈ। ਔਰ ਇਹਦੇ ਵਿੱਚ ਜਿਹੜਾ ਵਿਸ਼ਾ ਆ ਉਹ ਹੈ ਕਿ ਜੀਵ ਇਸਤਰੀ ਜਿਹੜੀ ਪ੍ਰਮਾਤਮਾ ਤੋਂ ਵਿਛੜਦੀ ਆ, ਠੀਕ ਹੈ, ਜੀਵ ਇਸਤਰੀ ਜਿਹੜੀ ਆ ਉਹ ਪ੍ਰਮਾਤਮਾ ਤੋਂ ਜਦੋਂ ਵਿਛੜਦੀ ਆ ਉਸ ਦੀ ਸਥਿਤੀ ਇਸ ਪੌੜੀ ਦੇ ਵਿੱਚ ਜਿਹੜੀ ਹੈ ਉਹ ਦੱਸੀ ਹੋਈ ਹੈ, ਠੀਕ ਹੈ। ਸੋ ਵਿਛੜੀ ਜਿਹੜੀ ਜੀਵ ਇਸਤਰੀ ਆ, ਠੀਕ ਹੈ, ਉਸ ਦੀ ਜਿਹੜੀ ਹੈ ਸਥਿਤੀ ਇਸ ਦੇ ਵਿੱਚ ਜਿਹੜੀ ਉਹ ਦੱਸੀ ਗਈ ਆ। ਔਰ ਇਸ ਤੋਂ ਬਾਅਦ ਲਾਸਟ ਪੌੜੀ ਆਉਂਦੀ ਹੈ ਜੋ ਕਿ ਆਉਂਦੀ ਹੈ ਬਸੰਤ ਦੀ, ਜੋ ਕਿ ਸਭ ਤੋਂ ਇੰਪੋਰਟੈਂਟ ਆ, ਠੀਕ ਹੈ। ਇਹਦੀਆਂ ਤਿੰਨ ਪੌੜੀਆਂ, ਠੀਕ ਹੈ, ਔਰ ਹਰ ਪੌੜੀ ਦੀਆਂ ਜਿਹੜੀਆਂ ਆ ਉਹ ਪੰਜ ਤੁਕਾਂ ਆ, ਠੀਕ ਹੈ। ਸੋ ਇਹਦਾ ਜਿਹੜਾ ਵਿਸ਼ਾ ਆ, ਵਿਸ਼ਾ ਇਹਦੇ ਵਿੱਚ ਆ ਕਿ ਨਾਮ ਸਿਮਰਨ ਦੇ ਉੱਤੇ ਜ਼ੋਰ, ਨਾਮ ਸਿਮਰਨ ਦੇ ਉੱਤੇ ਜਿਹੜਾ ਆ ਜ਼ੋਰ ਦਿੱਤਾ ਗਿਆ। ਇਹ ਤਿੰਨ ਪੌੜੀਆਂ ਤਿੰਨੇ ਇੰਪੋਰਟੈਂਟ ਆ, ਮੈਂ ਇਹਦੀ ਇੱਕ ਇੱਕ ਲਾਈਨ ਜ਼ਰੂਰ ਤੁਹਾਨੂੰ ਦੱਸਾਂਗਾ। ਜਿਵੇਂ ਹਰ ਕਾ ਨਾਮ ਧਿਆਏ ਕੈ ਹੋ ਹੋ ਹਰਿਆ ਭਾਈ, ਬਹੁਤ ਇੰਪੋਰਟੈਂਟ ਆ। ਜਦੋਂ ਬਸੰਤ ਦਾ ਜਿਹੜਾ ਮਹੀਨਾ ਵੀ ਜਦੋਂ ਚੱਲਦਾ ਹੈ, ਦ- ਦਰਬਾਰ ਸਾਹਿਬ ਤੁਸੀਂ ਦੇਖੋ ਤਾਂ ਉਸ ਦੌਰਾਨ ਵੀ ਜਿਹੜਾ ਆ ਹਰ ਹਰ ਵਾਰੀ ਜਿਹੜਾ ਆ ਜਦੋਂ ਵੀ ਕੋਈ ਰਾਥੇ ਰਾਗੀ ਕੀਰਤਨ ਕਰਨ ਆਉਂਦੇ ਆ ਤਾਂ ਇਹ ਬਸੰਤ ਦੀ ਵਾਰ ਜਿਹੜੀ ਉਹ ਜ਼ਰੂਰ ਗਾਇਨ ਕਰਦੇ, ਠੀਕ ਹੈ। ਹਰ ਕਾ ਨਾਮ ਧਿਆਏ ਕੈ ਹੋ ਹਰਾ ਭਾਈ। ਦੂਜਾ ਹੈਗਾ ਆ ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਤੀਜੇ ਨੰਬਰ ਤੇ ਹੈ ਕਿੱਥੋਂ ਉਪਜੇ ਕਹਿ ਰਹੇ ਕਹਿ ਮਾਹੇ ਸਮਾਵੇ, ਠੀਕ ਹੈ। ਸੋ ਇਹ ਤਿੰਨੇ ਪੌੜੀਆਂ ਤਿੰਨੇ ਹੀ ਇੰਪੋਰਟੈਂਟ ਆ ਸਾਨੂੰ। ਇਹ ਜਿਹੜਾ ਆ ਇਹਦੇ ਵਿੱਚੋਂ ਤੁਸੀਂ ਦੇਖੋ ਤਿੰਨ ਚਾਰ ਕੁਐਸਚਨ ਜਿਹੜੇ ਆ ਉਹ ਬਣ ਸਕਦੇ ਆ। ਉਹ ਕਿਵੇਂ ਬਣ ਸਕਦੇ ਆ? ਇਹਦੇ ਵਿੱਚੋਂ ਸਾਨੂੰ ਪੁੱਛ ਸਕਦੇ ਆ ਕਿ ਬਸੰਤ ਦੀ ਵਾਰ ਕਿਸ ਗੁਰੂ ਸਾਹਿਬਾਨ ਦੁਆਰਾ ਰਚਿਤ ਹੈ, ਠੀਕ ਹੈ, ਇੱਕ ਕੁਐਸਚਨ। ਦੂਜਾ ਕੁਐਸਚਨ ਉਹ ਪੁੱਛ ਸਕਦੇ ਆ ਕਿ ਕਿੰਨੀਆਂ ਪੌੜੀਆਂ ਹੈ ਇਸ ਵਾਰ ਦੇ ਵਿੱਚ, ਤਿੰਨ ਪੌੜੀਆਂ। ਵਿਸ਼ਾ ਪੁੱਛ ਸਕਦੇ ਆ ਸਾਨੂੰ, ਉਹ ਪੁੱਛ ਸਕਦੇ ਆ ਕਿ ਪੰਜੇ ਬੱਦੇ ਮਹਾਬਲੇ ਕਰ ਸੱਚਾ ਢੋਆ, ਇਹ ਪੰਕਤੀ ਕਿਸ ਗੁਰੂ ਸਾਹਿਬਾਨ ਦੀ ਹੈ ਜਾਂ ਇਹ ਕਿਸ ਵਾਰ ਦੇ ਵਿੱਚੋਂ, ਠੀਕ ਹੈ। ਸੋ ਇਹ ਕਿਸੇ ਤਰ੍ਹਾਂ ਵੀ ਕੁਐਸਚਨ ਜਿਹੜੇ ਆ ਉਹ ਸਾਨੂੰ ਜਿਹੜੇ ਉਹ ਪੁੱਛ ਸਕਦੇ ਆ। ਸੋ ਤੁਸੀਂ ਇਸ ਚੀਜ਼ ਦਾ ਜਿਹੜਾ ਆ ਧਿਆਨ ਰੱਖਣਾ ਹੈ। ਬਾਕੀ ਇਸ ਤੋਂ ਇਲਾਵਾ ਅ, ਅਗਰ ਆਪਾਂ ਗੱਲ ਕਰੀਏ ਤਾਂ ਅ, ਇਹਨਾਂ ਦੇ ਜਿਹੜੇ ਇੱਕ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਸਾਨੂੰ ਇਹਦੇ ਵਿੱਚ ਇੱਕ ਦੱਸਿਆ ਗਿਆ, ਜਿਵੇਂ ਕਿ ਅਗਰ ਇਹਨਾਂ ਦੀ ਆਪਾਂ ਗੱਲ ਕਰੀਏ, ਸ਼ਲੋਕਾਂ ਦੀ ਗੱਲ ਕਰੀਏ, ਤਾਂ ਇਹਨਾਂ ਨੇ ਪੰਜ ਸੌ ਪੰਤਾਲੀ ਸ਼ਲੋਕਾਂ ਦੀ ਜਿਹੜੀ ਗਿਣਤੀ ਸਾਨੂੰ ਪਤਾ ਲੱਗਦੀ ਹੈ, ਠੀਕ ਹੈ। ਬਾਨਵੇਂ ਅਸ਼ਟਪਦੀਆਂ, ਬਾਨਵੇਂ ਅਸ਼ਟਪਦੀਆਂ ਦੀ ਗੱਲ ਆਉਂਦੀ ਹੈ। ਪਦੇ ਜਿਹੜੇ ਹੈ, ਪਦੇ ਦੀ ਗਿਣਤੀ ਤੇਰਾਂ ਸੌ ਉਣੰਜਾ ਆ। ਸੋਹਲੇ ਜਿਹੜੇ ਹੈ ਉਹ ਚੌਦਾਂ ਆ, ਠੀਕ ਹੈ। ਛੰਤ ਜਿਹੜੇ ਹੈ ਉਹ ਬਾਹਠ ਛੰਤ ਆ, ਠੀਕ ਹੈ। ਸੋ ਇਹਨਾਂ ਜੀ ਦੇ ਇਹਨਾਂ ਦੇ ਇੱਕ ਧੰਨਾ ਜੀ ਦੇ ਪ੍ਰਕਰਨ, ਧੰਨਾ ਜੀ ਦੇ ਪ੍ਰਕਰਨ ਹੇਠ ਜਿਹੜਾ ਆ ਸ਼ਲੋਕ ਮਿਲਦਾ ਆ, ਠੀਕ ਹੈ, ਆਸਾ ਰਾਗ ਦੇ ਵਿੱਚ, ਠੀਕ ਹੈ। ਤੇ ਭੈਰੋ ਰਾਗ ਦੇ ਵਿੱਚ ਜਿਹੜਾ ਆ ਕਬੀਰ ਜੀ ਦੇ ਪ੍ਰਕਰਨ ਹੇਠ ਵੀ ਜਿਹੜਾ ਆ, ਕਬੀਰ ਜੀ ਦੇ ਪ੍ਰਕਰਨ ਹੇਠ ਵੀ ਜਿਹੜਾ ਆ ਉਹ ਸ਼ਲੋਕ ਦਾ ਜਿਹੜਾ ਆ ਇੱਕ ਪਦਾ ਮਿਲਦਾ ਆ। ਮੈਂ ਸ- ਪ੍ਰਕਰਨ ਦਾ ਮੀਨਿੰਗ ਦੱਸਿਆ ਸੀਗਾ ਕਲਾਸ ਦੇ ਵਿੱਚ, ਮੈਂ ਇੱਥੇ ਵੀ ਦੱਸਦਾ। ਪ੍ਰਕਰਨ ਹੁੰਦਾ ਕਿ ਕਈ ਵਾਰ ਜਿੰਨੇ ਭਗਤ ਸਾਹਿਬਾਨ ਹੋਏ ਆ, ਉਹਨਾਂ ਨੇ ਜਿਹੜੇ ਸ਼ਲੋਕਾਂ ਦੀ ਰਚਨਾ ਕੀਤੀ ਆ, ਤਾਂ ਕਈ ਵਾਰ ਕੁਝ ਸ਼ਲੋਕ ਜਦੋਂ ਗੁਰੂ ਅ, ਅਰਜਨ ਦੇਵ ਜੀ ਉਹ ਸ਼ਲੋਕਾਂ ਨੂੰ ਪੜ੍ਹਦੇ ਸੀ, ਤਾਂ ਜਦੋਂ ਉਹਨਾਂ ਨੂੰ ਲੱਗਦਾ ਸੀਗਾ ਕਿ ਇਹ ਜਿਹੜੇ ਹੈ ਗੁਰਮਤਿ ਤੇ ਜਿਹੜੀ ਇੱਕ ਕਹਿ ਲਓ ਕਿ ਇੱਕ ਲਾਈਨ ਆ ਉਸ ਤੋਂ ਕ੍ਰੋਸ ਕਰਦੀ ਆ ਜਾਂ ਉਸ ਤੋਂ ਥੋੜ੍ਹੀ ਬਾਹਰ ਜਾ ਰਹੀ ਹੈ ਜੋ ਗੁਰਮਤਿ ਦਾ ਸਿਧਾਂਤ ਆ, ਤਾਂ ਗੁਰੂ ਜੀ ਨੇ ਉਹ ਸ਼ਲੋਕ ਨੂੰ ਹਟਾਇਆ ਨਹੀਂ, ਉਸਨੂੰ ਕਹਿ ਲਓ ਕਿ ਪਰ ਉਹਦੀ ਜਗ੍ਹਾ ਕੀ ਕੀਤਾ, ਇੱਕ ਆਪਣਾ ਸ਼ਲੋਕ ਜਿਹੜਾ ਅ, ਉਹਦੇ ਨਾਲ ਜਿਹੜਾ ਉਚਾਰਨ ਕਰਤਾ, ਤਾਂ ਕਿ ਅਸੀਂ ਉਹ ਸ਼ਲੋਕ ਨੂੰ ਇੱਕ ਕਹਿ ਸਕਦੇ ਹਾਂ ਕਿ ਇੱਕ ਰਿਵਾਈਜ਼ ਕਰਕੇ ਦੁਬਾਰਾ ਉਹਨਾਂ ਨੇ ਦੱਸਤਾ, ਤਾਂ ਕਿ ਉਹ ਜਿਹੜਾ ਹੈ ਉਹ ਉਹ ਸਾਡੀ ਗੁਰਮਤਿ ਦੀ ਜਿਹੜੀ ਅ, ਆਪਾਂ ਕਹਿ ਸਕਦੇ ਹਾਂ ਕਿ ਇੱਕ ਜਿਹੜੀ ਧਾਰਾ ਆ ਜਾਂ ਉਸ ਦੀ ਇੱਕ ਲਾਈਨ ਆ, ਉਸ ਨੂੰ ਕ੍ਰੋਸ ਨਾ ਅਸੀਂ ਕਰੀਏ, ਠੀਕ ਆ, ਉਸਦੇ ਸਿਧਾਂਤ ਦੇ ਜਿਹੜਾ ਆ ਅੰਦਰ ਅੰਦਰ ਹੀ ਜਿਹੜੀ ਉਹ ਚੀਜ਼ ਰਵੇ, ਠੀਕ ਹੈ। ਸੋ ਇਹ ਅ, ਇੱਕ ਇੱਕ ਭਾਈ ਜਿਹੜੇ ਸੂਰਦਾਸ ਹੋਏ ਨੇ ਭਗਤ ਸੂਰਦਾਸ, ਉਹਨਾਂ ਦੇ ਜਿਹੜੇ ਆ ਪ੍ਰਕਰਨ ਹੇਠ ਵੀ ਜਿਹੜਾ ਹੈ ਇੱਕ ਇੱਕ ਪਦਾ ਜਿਹੜਾ ਆ ਸਾਨੂੰ ਦੇਖਣ ਨੂੰ ਜਿਹੜਾ ਹੈ ਉਹ ਮਿਲਦਾ ਆ, ਠੀਕ ਹੈ। ਸੋ ਇਹ ਚੀਜ਼ਾਂ ਜਿਹੜੀਆਂ ਇੰਪੋਰਟੈਂਟ ਸੀਗੀਆਂ ਸਾਰੀਆਂ, ਸੋ ਤੁਸੀਂ ਇਹਨਾਂ ਨੂੰ ਜਿਹੜਾ ਆ ਧਿਆਨ ਰੱਖਣਾ ਆ। ਸੋ ਇਸ ਤੋਂ ਇਲਾਵਾ ਕੁਛ ਇੰਪੋਰਟੈਂਟ ਜਿਹੜੀਆਂ ਇਹਨਾਂ ਦੀਆਂ ਲਾਈਨਸ ਆ, ਮੈਂ ਦੋ ਦੋ ਸ਼ਬਦ ਹੀ ਲਿਖਾਂਗਾ, ਤੁਸੀਂ ਉਸਨੂੰ ਬਾਅਦ ਚੋਂ ਵੀ, ਜਿਵੇਂ ਮੈਂ ਕਲਾਸ ਦੱਸਿਆ ਸੀਗਾ ਕਿ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਇੱਕ ਆਈ ਗ੍ਰੰਥ ਕਰਕੇ, ਅਗਰ ਤੁਹਾਡੇ ਕੋਲ ਐਂਡਰੋਇਡ ਫੋਨ ਹੈ, ਆਈ ਗ੍ਰੰਥ ਐਪ ਨੂੰ ਤੁਸੀਂ ਡਾਊਨਲੋਡ ਕਰਕੇ ਉਹਦੇ ਵਿੱਚ ਜੋ ਮੈਂ ਇੱਕ ਵਾਰ ਸ਼ਬਦ ਬੋਲਦਾ ਉਸਨੂੰ ਇੱਕ ਵਾਰ ਜ਼ਰੂਰ ਪੜ੍ਹੋ, ਔਰ ਤੁਹਾਨੂੰ ਤੁਹਾਡੇ ਲਈ ਹੀ ਉਹ ਫਾਇਦਾ ਹੈ, ਕਿਉਂਕਿ ਜਦੋਂ ਤੁਸੀਂ ਉਸਨੂੰ ਉਹਦੇ ਉੱਤੇ ਭਰ ਕੇ ਜਿਹੜੇ ਹੈ ਤੁਸੀਂ ਉਹਨੂੰ ਸ਼ਬਦ ਨੂੰ ਦੇਖੋਗੇ ਤਾਂ ਤੁਹਾਡੇ ਅੱਖਾਂ ਮੂਹਰੇ ਇੱਕ ਵਾਰ ਸ਼ਬਦ ਜਿਹੜਾ ਨਿਕਲੇਗਾ ਔਰ ਤੁਹਾਨੂੰ ਯਾਦ ਰਹੇਗਾ ਕਿ ਉਹ ਆਪਾਂ ਇਸ ਵੀਡੀਓ 'ਚ ਕੀਤਾ ਸੀ, ਗੁਰੂ ਅਰਜਨ ਦੇਵ ਜੀ ਦੇ ਉਹ ਸ਼ਬਦ ਸੀ, ਠੀਕ ਹੈ। ਜਿਵੇਂ ਜਿਵੇਂ ਤੂੰ ਮੇਰਾ ਪਿਤਾ, ਠੀਕ ਹੈ, ਤੂੰ ਹੈ ਮੇਰਾ ਮਾਤਾ, ਠੀਕ ਹੈ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਮੈਂ ਇੱਦਾਂ ਲਿਖੀ ਜਾਂਦਾ, ਬਾਕੀ ਤੁਸੀਂ ਵੀਡੀਓ ਨੂੰ ਰੋਕ ਕੇ ਜਿਹੜਾ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਸਾਰੇ ਇੰਪੋਰਟੈਂਟ ਆ, ਉਹ ਇਹ ਕਈ ਵਾਰ ਕੁਐਸਚਨਸ ਪੁੱਛੇ ਗਏ ਆ। ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਇੱਕ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਮਾਘ ਮਜਨ ਸੰਗ ਸਾਧੂਆਂ, ਠੀਕ ਹੈ, ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਦਸ ਵਸਤੂ ਦਸ ਵਸਤੂ ਲੈ ਪਾਛੇ ਪਾਵੈ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਠੀਕ ਹੈ। ਜਾ ਕਉ ਮੁਸਕਲ ਅਤ ਬਣੇ ਢੋਈ ਕੋਈ ਨਾ ਦੇ। ਇਹ ਸਾਰੇ ਜਿਹੜੇ ਹੈ ਇੰਪੋਰਟੈਂਟ ਜਿਹੜੇ ਮੈਂ ਨੌਕ ਜਿਹੜੇ ਲਿਖਾਏ ਆ, ਇੱਕ ਅੱਧਾ ਹੋਰ ਹੈ, ਤੁਸੀਂ ਉਹ ਵੀ ਲਿਖ ਹੀ ਲਓ। ਕਿਰਤ ਕਰਮ ਕੇ ਵਿਛੁੜੇ, ਕਿਰਤ ਕਰਮ ਕੇ ਵਿਛੁੜੇ, ਔਰ ਇੱਕ ਹੋਰ ਲਿਖ ਲਓ, ਦਸ, ਵੈਸੇ ਇੱਕ ਹੋ ਗਿਆ ਸੀਗਾ, ਦਸ ਵਸਤੂ ਲੈ ਪਾਛੇ ਪਾਵੇ, ਠੀਕ ਹੈ। ਔਰ ਇਹ ਜਿਹੜੇ ਹੈ ਇੰਪੋਰਟੈਂਟ ਸੀਗਾ ਜਿਹੜਾ ਕਿ ਸਾਰਾ ਗੁਰੂ ਅਰਜਨ ਦੇਵ ਜੀ ਦੇ ਨਾਲ ਜਿਹੜਾ ਆ ਸੰਬੰਧਿਤ ਆ, ਠੀਕ ਹੈ। ਸੋ ਇੱਥੇ ਸਾਡਾ ਜਿਹੜਾ ਹੈ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਟੌਪਿਕ ਆ ਉਹ ਇੱਥੇ ਖਤਮ ਹੋ ਜਾਂਦਾ ਆ। ਸੋ ਸਾਡਾ ਅਗਲਾ ਟੌਪਿਕ ਜਿਹੜਾ ਹੋਵੇਗਾ ਉਹ ਭਾਈ ਗੁਰਦਾਸ ਜੀ ਦੇ ਨਾਲ ਜਿਹੜਾ ਰਿਲੇਟਡ ਹੋਏਗਾ, ਔਰ ਉਸ ਤੋਂ ਪਹਿਲਾਂ ਆਪਾਂ ਲੋਕ ਵਾਰਾਂ ਦੇ ਜਿਹੜੇ ਬਾਰੇ ਵੀ ਜਿਹੜਾ ਇਹ ਗੱਲ ਕਰਾਂਗੇ। ਕੋਸ਼ਿਸ਼ ਕਰਾਂਗਾ ਕਿ ਅਗਰ ਸੰਭਵ ਹੋਇਆ ਤੇ ਆਪਾਂ YouTube ਦੇ ਉੱਤੇ ਹੀ ਇਹ ਕਲਾਸ ਮੈਂ ਜ਼ਰੂਰ ਅਪਲੋਡ ਕਰਾਂਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਸ ਹਿਸਾਬ ਦੇ ਨਾਲ ਜਿਹੜਾ ਆ ਅਸੀਂ ਕਲਾਸ ਦੇ ਵਿੱਚ ਜਿਹੜਾ ਡਿਟੇਲ ਦੇ ਵਿੱਚ ਕਰਦੇ ਹਾਂ, ਠੀਕ ਹੈ। ਲਿਖਣ ਦਾ ਇਹਦੇ ਵਿੱਚ ਵੀ ਭਾਵ ਇਹ ਹੁੰਦਾ ਕਿ ਜਦੋਂ ਤੁਸੀਂ ਲਿਖਦੇ ਆ, ਔਰ ਸੁਣਨਾ ਹੀ ਜਿਹੜਾ ਆ ਉਹ ਕਾਫੀ ਨਹੀਂ ਹੁੰਦਾ, ਸੁਣਨ ਦੇ ਨਾਲ ਜਦੋਂ ਤੁਸੀਂ ਲਿਖਦੇ ਵੀ ਆ ਤਾਂ ਜਿਹੜੀਆਂ ਸਾਡੀਆਂ ਅਗਰ ਗੱਲ ਕਰੀਏ ਕਿ ਸੈਂਸਿਸ ਕਿੰਨੀਆਂ ਯੂਜ਼ ਹੁੰਦੀਆਂ ਆ। ਸੋ ਤੁਸੀਂ ਦੇਖੋ ਦੇਖ ਵੀ ਰਹੇ ਆ, ਤੁਸੀਂ ਸੁਣ ਵੀ ਰਹੇ ਆ ਔਰ ਤੁਸੀਂ ਲਿਖ ਵੀ ਰਹੇ ਆ। ਤੁਹਾਡੀਆਂ ਤਿੰਨ ਸੈਂਸਿਸ ਇੱਕ ਤਰ੍ਹਾਂ ਦੀਆਂ ਯੂਜ਼ ਹੋ ਰਹੀਆਂ ਆ, ਤਾਂ ਉਹ ਜਿੰਨੀਆਂ ਸੈਂਸਿਸ ਯੂਜ਼ ਹੁੰਦੀਆਂ ਉਨਾ ਹੀ ਉਹ ਚੀਜ਼ ਸਾਡੇ ਦਿਮਾਗ ਦੇ ਵਿੱਚ ਪੱਕੀ ਤੌਰ ਦੇ ਉੱਤੇ ਉਹ ਬੈਠ ਜਾਂਦੀ ਆ, ਸਾਨੂੰ ਉਹ ਯਾਦ ਰਹਿੰਦੀ ਆ, ਠੀਕ ਹੈ। ਹੁਣ ਜਿਵੇਂ ਅਗਰ ਮੈਂ ਇੱਥੇ ਕਿਹਾ ਆ ਕਿ ਮੈਂ ਗੱਲ ਕੀਤੀ ਹੈ ਕਿ ਪਹਿਰੇ ਜਿਹੜੇ ਹੈ ਉਹ ਤਿੰਨ ਗੁਰੂ ਸਾਹਿਬਾਨ ਦੁਆਰਾ ਰਚੇ, ਜਿਵੇਂ ਮੈਂ ਕਲਾਸ 'ਚ ਸਟੂਡੈਂਟ ਆਪਣੇ ਜਿੰਨੇ ਵੀ ਅਸੀਂ ਕਲਾਸ 'ਚ ਲਗਾਉਂਦੇ ਹਾਂ, ਮੈਂ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਨੋਟ ਕਰਨਾ ਕਿ ਪਹਿਰੇ ਨੂੰ ਇੱਦਾਂ ਡਾਇਗਰਾਮ ਬਣਾ ਲੈਣਾ ਗੁਰੂ ਨਾਨਕ ਦੇਵ ਜੀ ਦੇ ਟੌਪਿਕ ਦੇ ਉੱਤੇ, ਗੁਰੂ ਰਾਮਦਾਸ ਦੇ ਟੌਪਿਕ ਤੇ, ਗੁਰੂ ਅਰਜਨ ਦੇਵ ਜੀ ਦੇ ਟੌਪਿਕ ਤੇ, ਤੁਸੀਂ ਇੱਦਾਂ ਦਾ ਡਾਇਗਰਾਮ ਬਣਾ ਲੈਣਾ, ਠੀਕ ਹੈ, ਕਿ ਪਹਿਰੇ ਗੁਰੂ ਨਾਨਕ ਜੀ, ਪਹਿਰੇ ਰਾਮਦਾਸ ਜੀ, ਪਹਿਰੇ ਅਰਜਨ ਦੇਵ ਜੀ, ਠੀਕ ਹੈ। ਇਹ ਹਰ ਤੁਸੀਂ ਜਿਹੜਾ ਹੈ ਟੌਪਿਕ ਦੇ ਉੱਤੇ ਡਾਇਗਰਾਮ ਬਣਾ ਲੈਣਾ, ਸੋ ਸਾਨੂੰ ਕਦੇ ਵੀ ਨਹੀਂ ਭੁੱਲੇਗਾ ਇਹ ਕਿ ਪਹਿਰੇ ਜਿਹੜੇ ਉਹ ਤਿੰਨ ਗੁਰੂ ਸਾਹਿਬਾਨਾਂ ਦੁਆਰਾ ਜਿਹੜੇ ਉਹ ਰਚਿਤ ਆ, ਠੀਕ ਹੈ। ਸੋ ਬਾਕੀ ਆਹ ਵਾਲੀ ਮੈਂ ਚੀਜ਼ ਤੁਹਾਨੂੰ ਦੱਸੀ ਜਿਸ ਨੂੰ ਤੁਸੀਂ ਯੋਧ ਜ਼ਰੂਰ ਜਿਹੜਾ ਯਾਦ ਰੱਖਣਾ। ਸੋ ਅਗਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਜਿਹੜਾ ਆ ਉਹ ਸ਼ੇਅਰ ਜ਼ਰੂਰ ਕਰਿਓ। ਬਾਕੀ ਇਹ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਹੋਲੀ ਤੇ ਜਿਹੜਾ ਆ ਆਫਰ ਆ, ਤੁਸੀਂ ਅਗਰ ਕੋਈ ਵੀ ਅਗਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਆ ਤਾਂ ਤੁਸੀਂ ਜ਼ਰੂਰ ਜਿਹੜਾ ਉਹ ਜੁਆਇਨ ਕਰੋ। ਹੇਠ ਲਿਖੇ ਜਿਹੜਾ ਨੰਬਰ ਆ, ਮੈਂ ਇੱਥੇ ਨੰਬਰ ਮੈਂਸ਼ਨ ਕੀਤਾ, ਸੋ ਤੁਸੀਂ ਇਹ ਨੰਬਰ ਦੇ ਉੱਤੇ ਕੰਟੈਕਟ ਜਿਹੜਾ ਆ ਤੁਸੀਂ ਕਰ ਸਕਦੇ ਹੋ, ਠੀਕ ਹੈ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।